Dhuri ਦੇ ਮਲੇਰਕੋਟਲਾ ਰੋਡ ਤੇ ਦੇਸ਼ ਭਗਤ ਕਾਲਜ ਨਜ਼ਦੀਕ ਤੇਜ਼ ਰਫ਼ਤਾਰ ਇਨੋਵਾ ਕਾਰ ਨੇ ਸਾਹਮਣੇ ਜਾ ਰਹੀ ਕਾਰ ਨੂੰ ਪਿੱਛੋਂ ਟੱਕਰ ਮਾਰ ਦਿੱਤੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਕਾਫੀ ਦੂਰ ਤੱਕ ਗੱਡੀ ਦੀਆਂ ਬ੍ਰੇਕਾਂ ਲੱਗਣ ਕਾਰਨ ਸੜਕ ਤੇ ਨਿਸ਼ਾਨ ਵੀ ਪੈ ਗਏ। ਪੀੜਤ ਕਾਰ ਸਵਾਰ ਨੇ ਦੱਸਿਆ ਹੈ ਕਿ ਇਨੋਵਾ ਕਾਰ ਤੇਜ਼ ਰਫ਼ਤਾਰ ਵਿੱਚ ਆ ਰਹੀ ਸੀ ਤੇ ਕਾਰ ਚਾਲਕਾਂ ਨੇ ਸ਼ਰਾਬ ਦਾ ਨਸ਼ਾ ਵੀ ਕੀਤਾ ਹੋਇਆ ਸੀ। ਇਸ ਹਾਦਸੇ ਦੇ ਵਿੱਚ ਦੋ ਸਵਾਰੀਆਂ ਜ਼ਖਮੀ ਹੋਈਆਂ ਨੇ। ਹਾਦਸੇ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪਹੁੰਚੀ। ਏਐਸਆਈ ਜਰਨੈਲ ਸਿੰਘ ਨੇ ਦੱਸਿਆ ਕਿ ਸਾਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ, ਅਸੀਂ ਮੌਕੇ ਤੇ ਪਹੁੰਚੇ ਅਤੇ ਗੱਡੀਆਂ ਨੂੰ ਸਾਈਡ ਤੇ ਕਰਕੇ ਰੋਡ ਕਲੀਅਰ ਕਰ ਦਿੱਤਾ ਹੈ।
ਅਸੀਂ ਰਿਸ਼ਤੇਦਾਰੀ ਦੇ ਵਿੱਚੋਂ ਆ ਰਹੇ ਸੀ, ਮੈਂ, ਮੇਰਾ ਡੈਡੀ ਜੀ, ਮੇਰੀ ਮੰਮੀ, ਮੇਰੀ ਵਾਈਫ ਤੇ ਸਾਡੀ ਇੱਕ ਛੋਟੀ ਜਿਹੀ ਮੇਰੀ ਭਤੀਜੀ ਹੈ 7 ਸਾਲ ਦੀ, ਤੇ ਸਾਡੀ 40 ਸਪੀਡ ਤੇ ਕਾਲਜ ਦੇ ਬਾਹਰੇ ਗੱਡੀ ਆ। ਅਸੀਂ ਉਹਨੂੰ ਸਕੂਲ ਦਿਖਾਉਂਦੇ ਆ ਰਹੇ ਹਾਂ ਵੀ ਆਪਣਾ ਸਕੂਲ ਆਪਣਾ ਇੱਥੇ ਲੱਗਣਾਗਾ, ਤੇ ਮਗਰੋਂ ਗੱਡੀ 150 ਦੀ ਸਪੀਡ ਤੇ ਘੱਟੋ ਘੱਟ ਇਨੋਵਾ ਆਈ, ਸਾਡੇ ਪਿੱਛੇ ਲਿਆ ਕੇ ਮਾਰੀ, ਸਾਡੀ ਗੱਡੀ ਬਿਲਕੁਲ ਡੈਮੇਜ ਕਰਤੀ। ਜੋ ਅਸੀਂ ਡਰਾਈਵਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਕਿ ਉਹਦੀ ਦਾਰੂ ਪੀਤੀ ਹੋਈ ਸੀ ਉਹਨਾਂ ਦੀ, ਸਾਰੀ ਗੱਡੀ ਤੇ ਫਿਲਮ ਚੜੀ, ਉਹਨੇ ਚੈੱਕ ਕਰੋ ਜਾ ਕੇ, ਇਨੋਵਾ ਗੱਡੀ ਉਹ ਖੜੀ ਆ, ਉਹਨੇ ਗੱਡੀ ਦਾਰੂ ਦੀਆਂ ਬੋਤਲਾਂ ਵੀ ਨੇ।
ਇਹ ਮੇਰਾ ਪਰਿਵਾਰ ਸੀਗਾ ਜੀ, ਛੋਟਾ ਬ੍ਰਦਰ ਹੈ, ਸਾਰੀ ਫੈਮਿਲੀ ਸੀਗੀ, ਮੇਰੀ ਭਰਜਾਈ, ਮੇਰੀ ਨੂੰਹ, ਮੇਰਾ ਭਤੀਜਾ, ਸਾਡੀ ਇੱਕ ਪੋਤੀ, ਸਾਰਾ ਪਰਿਵਾਰ ਸੀਗਾ।
ਪੋਤੀ ਜੀ।
ਆਪਣੇ ਰਿਸ਼ਤੇਦਾਰੀ ਚੋਂ ਮਿਲ ਕੇ ਆ ਰਹੇ ਸੀਗੇ। ਉਰੇ ਤਿੰਨੇ ਗੱਡੀਆਂ ਹੌਲੀ ਹੌਲੀ 30-35 ਦੀ ਸਪੀਡ ਤੇ ਆ ਰਹੀਆਂ ਸੀ ਆਪਣੇ ਕਾਲਜ ਦੇ ਸਾਹਮਣੇ। ਮਗਰੋਂ ਇਨੋਵਾ ਗੱਡੀ ਆਈ, 150 ਤੋਂ ਉੱਤੇ ਹੀ ਸੀਗੀ ਉਹ, ਲਿਆ ਕੇ ਰੋਡ ਦੇ ਉੱਤੇ, ਅਜੇ ਵੀ ਰੋਡ ਦੇ ਉੱਤੇ ਘੱਟੋ ਘੱਟ 50 ਮੀਟਰ ਪੂਰਾ ਬ੍ਰੇਕ ਲੱਗੇ ਹੋਏ ਨੇ, ਕਾਲੀਆਂ ਝਰੀਟਾਂ ਪਈਆਂ ਪਈਆਂ ਨੇ।
ਬ੍ਰੇਕ ਲੱਗੇ ਹੋਏ ਨੇ
ਆ ਕੇ ਉਹਨਾਂ ਨੂੰ ਮਤਲਬ ਵਿੱਚ ਠੋਕੀ ਐ ਜਮਾ।
ਸਾਰਿਆਂ ਦੇ ਉਹਨਾਂ ਦੀ ਦਾਰੂ ਪੀਤੀ,
ਕੈਮਰਾ ਘੁਮਾ ਕੇ ਤੁਸੀਂ ਦੇਖ ਸਕਦੇ ਹੋ, ਡਰਿੰਕ ਤਿੰਨਾਂ ਦੀ ਕੀਤੀ ਹੋਈ ਆ, ਵਿੱਚ ਬੋਤਲਾਂ ਨੇ ਗੱਡੀ ਦੇ ਵਿੱਚ, ਪੂਰਾ ਕਾਲੀ ਫਿਲਮ ਲੱਗੀ ਹੋਈ ਆ, ਪੂਰੇ ਨਸ਼ੇੜੀ ਨੇ, ਨਸ਼ੇ ਦੇ ਵਿੱਚ ਧੁੱਤ ਨੇ।
ਕਾਲੇ ਫਿਲਮ ਲੱਗੀ ਹੈ ਜੀ।
ਗੱਡੀਆਂ ਜਦੋਂ ਲੱਗੀਆਂ, ਅਸੀਂ ਬਾਅਦ ਦੇਖਿਆ ਆ ਵਿਚਾਲੇ ਇੱਕ ਗੱਡੀ ਬਿਲਕੁਲ ਖਤਮ ਕਰਤੀ। ਜਦੋਂ ਅਸੀਂ ਦੇਖਿਆ ਵੀ ਆ ਇੱਕ ਨੋਵਾ ਗੱਡੀ ਹੈ, ਉਹਦੇ ਕਾਰ ਦੇ ਆਲੇ ਦੁਆਲੇ ਫਿਲਮ ਲੱਗੀ ਹੋਈ ਹੈ, ਬੰਦਿਆਂ ਨੇ ਡਰਿੰਕ ਵੀ ਕੀਤੀ ਹੋਈ ਹੈ। ਉਹਨਾਂ ਦੀ ਘੱਟ ਤੋਂ ਘੱਟ 150 ਦੀ ਸਪੀਡ ਹੋਣੀ ਜਿਹੜੀ ਉਹਨਾਂ ਨੇ ਇਹ ਨਹੀਂ ਦੇਖਿਆ ਹੈਗਾ ਵੀ ਉਹਨਾਂ ਦੀ। ਪਹਿਲਾਂ ਤਾਂ ਤੁਸੀਂ ਦੇਖੋ, ਗੱਡੀ ਸੀ ਜਿਹੜੀ ਵਿਚਾਲੇ ਰੋਡ ਦੇ ਵਿਚਾਲੇ ਸੀ, ਉਹ ਗੱਡੀਆਂ ਦੇ ਵਿੱਚ ਲੱਗਣ ਕਾਰਨ ਹੀ ਰੁਕ ਗਈ। ਜੇ ਉਹ ਅੱਗੇ ਨਾ ਕਿਤੇ ਮੰਨ ਕੇ ਚਲੋ ਸਾਡੀ ਗੱਡੀ ਜਾਂਦੀ ਹੁੰਦੀ, ਰੁਕੀ ਹੁੰਦੀ, ਤਾਂ ਉਹਨਾਂ ਨੇ ਵਿਚਾਲੇ ਬੰਦਿਆਂ ਨੂੰ, ਉਹਨਾਂ ਦੇ ਵਿੱਚ ਇੱਕ ਬੱਚਾ ਸੀ, ਮਾਰ ਦੇਣਾ ਸੀ।